ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਘਰ ਦੀ ਸਾਰੀ ਗਰੀਬੀ ਦੂਰ ਹੋ ਜਾਵੇਗੀ। ਜਿਹੜੇ ਭੈਣ ਭਰਾਵਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਭਾਵੇਂ ਅਸੀਂ ਜਿੰਨੀ ਮਰਜ਼ੀ ਮਿਹਨਤ ਕਰਦੇ ਹਾਂ, ਪਰ ਮਿਹਨਤ ਕਰਨ ਦੇ ਬਾਵਜੂਦ ਸਾਡੇ ਘਰ ਦੇ ਵਿੱਚ ਬਰਕਤ ਨਹੀਂ ਪੈਂਦੀ। ਕਈ ਵਾਰ ਕਈ ਲੋਕਾਂ ਦਾ ਤਾਂ ਇਹ ਕਹਿਣਾ ਹੁੰਦਾ ਹੈ ਕਿ ਸਾਨੂੰ ਸਾਡੇ ਘਰ ਦੇ ਹਾਲਾਤ ਇਸ ਤਰ੍ਹਾਂ ਦੇ ਹੋ ਜਾਂਦੇ ਆ ਕਿ ਸਾਨੂੰ ਲੱਗਦਾ ਹੈ ਕਿ ਅਸੀਂ ਕਦੇ ਕਿਸੇ ਦਾ ਬੁਰਾ ਵੀ ਨਹੀਂ ਕੀਤਾ, ਪਰ ਅਚਾਨਕ ਸਾਡੇ ਨਾਲ ਇਸ ਤਰ੍ਹਾਂ ਘਰ ਦੇ ਵਿੱਚ ਕਿਉਂ ਹੋ ਰਿਹਾ। ਬਹੁਤ ਸਾਰੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ, ਕਿਉਂਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਜੇਕਰ ਸਾਡੇ ਘਰ ਦੇ ਵਿੱਚ ਪੈਸਾ ਨਹੀਂ ਆਉਂਦਾ, ਮਿਹਨਤ ਕਰਨ ਦੇ ਬਾਵਜੂਦ ਵੀ ਪੈਸਾ ਨਹੀਂ ਆਉਂਦਾ, ਜੇ ਆਉਂਦਾ ਹੈ ਤਾਂ ਫਜ਼ੂਲ ਖਰਚ ਦੇ ਵਿੱਚ ਵੇਸਟ ਹੋ ਜਾਂਦਾ ਹੈ। ਤਾਂ ਮੇਨ ਪ੍ਰੋਬਲਮ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਪੈਸੇ ਨੂੰ ਆ। ਜੇਕਰ ਸਾਡੇ ਘਰ ਦੇ ਵਿੱਚ ਪੈਸਾ ਹੋਵੇਗਾ ਤਾਂ ਸਾਡੀ ਸਾਰੀਆਂ ਪ੍ਰੋਬਲਮ, ਸਾਰੀਆਂ ਮੁਸ਼ਕਲਾਂ ਦਾ ਹੱਲ ਹੋ ਸਕਦਾ ਹੈ। ਤੇ ਜੇਕਰ ਸਾਡੇ ਘਰ ਦੇ ਵਿੱਚ ਪੈਸਾ ਹੀ ਨਹੀਂ ਹੈਗਾ ਤਾਂ ਸਾਡੀਆਂ ਸਾਰੀਆਂ ਲੋੜਾਂ ਤੇ ਜ਼ਰੂਰਤਾਂ ਪੂਰੀਆਂ ਨਹੀਂ ਹੁੰਦੀਆਂ, ਜਿਸ ਕਰਕੇ ਸਾਡੇ ਘਰ ਦੇ ਵਿੱਚ ਬਹੁਤ ਜ਼ਿਆਦਾ ਲੜਾਈ ਝਗੜੇ ਤੇ ਕਲੇਸ਼ ਵੱਧ ਜਾਂਦਾ ਹੈ। ਜਿਹੜੇ ਅਸੀਂ ਤੁਹਾਡੇ ਨਾਲ ਉਪਾਅ ਸਾਂਝੇ ਕਰਦੇ ਆ, ਇਹਨਾਂ ਦੇ ਨਾਲ ਨਾਲ ਤੁਸੀਂ ਪਰਮਾਤਮਾ ਦਾ ਨਾਮ ਵੀ ਜਪਿਆ ਕਰੋ ਤੇ ਮਿਹਨਤ ਵੀ ਕਰਿਆ ਕਰੋ। ਜਦੋਂ ਆਪਾਂ ਹੱਕ ਸੱਚ ਦੀ ਮਿਹਨਤ ਕਰਦੇ ਹਾਂ ਤਾਂ ਸਾਡੇ ਘਰ ਦੇ ਵਿੱਚ ਜ਼ਰੂਰ ਬਰਕਤ ਪੈਂਦੀ ਏ। ਹਮੇਸ਼ਾ ਜਿੰਨਾ ਵੀ ਸਾਡੇ ਘਰ ਦੇ ਵਿੱਚ ਅਸੀਂ ਕਮਾਉਣੇ ਆ, ਮਿਹਨਤ ਕਰਦੇ ਆ, ਉਸ ਦੇ ਲਈ ਹਰ ਰੋਜ਼ ਪਰਮਾਤਮਾ ਦਾ ਸ਼ੁਕਰਾਨਾ ਕਰਿਆ ਕਰੋ। ਕਿਉਂਕਿ ਕਈ ਵਾਰ ਸਾਡੇ ਤੋਂ ਵੀ ਬਹੁਤ ਜ਼ਿਆਦਾ ਪਰਿਵਾਰ ਇਸ ਤਰ੍ਹਾਂ ਦੇ ਹੁੰਦੇ ਆ ਜਿਨ੍ਹਾਂ ਦੇ ਕੋਲ ਰਹਿਣ ਦੇ ਲਈ ਛੱਤ ਵੀ ਨਹੀਂ ਹੁੰਦੀ ਤੇ ਖਾਣ ਦੇ ਲਈ ਰੋਟੀ ਵੀ ਨਹੀਂ ਹੁੰਦੀ। ਉਹ ਲੋਕ ਵੀ ਗੁਜ਼ਾਰਾ ਕਰਦੇ ਆ, ਤਾਂ ਉਹਨਾਂ ਦੇ ਵੱਲ ਦੇਖ ਕੇ ਤੁਸੀਂ ਪਰਮਾਤਮਾ ਦਾ ਸ਼ੁਕਰਾਨਾ ਕਰਿਆ ਕਰੋ ਕਿ ਵਾਹਿਗੁਰੂ ਨੇ ਜੋ ਵੀ ਤੁਹਾਨੂੰ ਦਿੱਤਾ ਹੈ ਉਸ ਦੇ ਵਿੱਚ ਤੁਸੀਂ ਖੁਸ਼ ਹੋ। ਸੋ ਇਸ ਤਰੀਕੇ ਦੇ ਨਾਲ ਜੇਕਰ ਅਸੀਂ ਪਰਮਾਤਮਾ ਦਾ ਸ਼ੁਕਰਾਨਾ ਕਰਕੇ ਹਰ ਰੋਜ਼ ਆਪਣੀ ਮਿਹਨਤ ਨੂੰ ਕਾਮਯਾਬ ਰੱਖਦੇ ਹਾਂ ਤਾਂ ਸਾਨੂੰ ਇੱਕ ਦਿਨ ਪਰਮਾਤਮਾ ਦੀ ਸਾਡੇ ਘਰ ਪਰਿਵਾਰ ਤੇ ਕਿਰਪਾ ਜ਼ਰੂਰ ਹੁੰਦੀ ਏ। ਥੋੜਾ ਸਮਾਂ ਜ਼ਰੂਰ ਲੱਗਦਾ ਹੈ। ਮਿਹਨਤ ਦੇ ਨਾਲ ਨਾਲ ਪਰਮਾਤਮਾ ਦਾ ਨਾਮ ਜ਼ਰੂਰ ਲਿਆ ਕਰੋ। ਤੇ ਇਸੇ ਤਰੀਕੇ ਦੇ ਨਾਲ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਜਿਹੜਾ ਉਪਾਅ ਲੈ ਕੇ ਆਏ ਹਾਂ, ਇਸ ਉਪਾਅ ਨੂੰ ਤੁਸੀਂ ਦੀਵਾਲੀ ਤੋਂ ਪਹਿਲਾਂ ਕਰਨਾ ਹੈ ਆਪਣੇ ਘਰ ਦੇ ਵਿੱਚ। ਜੇਕਰ ਤੁਸੀਂ ਕਰਦੇ ਹੋ ਇਹ ਉਪਾਅ ਪੂਰੇ ਵਿਸ਼ਵਾਸ ਦੇ ਨਾਲ ਤਾਂ ਇਹ ਉਪਾਅ ਤੁਹਾਡੀ ਤਾਂ ਜ਼ਿੰਦਗੀ ਬਦਲੇਗਾ ਹੀ ਬਦਲੇਗਾ, ਤੁਹਾਡੇ ਤੋਂ ਅੱਗੇ ਆਉਣ ਵਾਲੀਆਂ 7 ਪੀੜ੍ਹੀਆਂ ਦੀ ਜ਼ਿੰਦਗੀ ਨੂੰ ਵੀ ਬਦਲ ਕੇ ਰੱਖ ਦੇਵੇਗਾ। ਉਹਨਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਵੀ ਕਿਸੇ ਵੀ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ।
ਹੁਣ ਗੱਲ ਕਰਦੇ ਹਾਂ ਕਿ ਅਸੀਂ ਇਸ ਉਪਾਅ ਨੂੰ ਕਿਵੇਂ ਕਰਨਾ ਹੈ, ਕਦੋਂ ਕਰਨਾ ਹੈ ਤੇ ਕਿਹੜੇ ਤਰੀਕੇ ਦੇ ਨਾਲ ਕਰਨਾ ਹੈ। ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਏ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਏ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਇਸੇ ਤਰੀਕੇ ਦੇ ਨਾਲ ਉਪਾਅ ਕਰਨ ਦੇ ਲਈ ਸਾਨੂੰ ਸਭ ਤੋਂ ਪਹਿਲਾਂ ਕੀ ਚਾਹੀਦਾ ਹੈ? ਗਾਂ ਦਾ ਕੱਚਾ ਦੁੱਧ ਚਾਹੀਦਾ ਹੈ ਤੇ ਇਸ ਦੇ ਨਾਲ ਨਾਲ ਸਾਨੂੰ ਚਾਹੀਦਾ ਇੱਕ ਗੁੜ ਦੀ ਛੋਟੀ ਜਿਹੀ ਡਲੀ। ਜੇਕਰ ਤੁਹਾਡੇ ਘਰ ਦੇ ਵਿੱਚ ਗੁੜ ਨਹੀਂ ਹੈਗਾ ਤਾਂ ਤੁਸੀਂ ਮਿਸ਼ਰੀ ਹੁੰਦੀ ਹੈ ਛੋਟੀ ਛੋਟੀ ਬਰੀਕ, ਉਹ ਮਿਸ਼ਰੀ ਦੇ ਕੁਝ ਕੁ ਦਾਣੇ ਵੀ ਤੁਸੀਂ ਲੈ ਸਕਦੇ ਹੋ। ਤੇ ਇਸੇ ਤਰੀਕੇ ਦੇ ਨਾਲ ਜੇਕਰ ਤੁਹਾਡੇ ਕੋਲ ਗੁੜ ਹੈਗਾ ਤੁਸੀਂ ਗੁੜ ਲੈ ਸਕਦੇ ਹੋ, ਅਗਰ ਗੁੜ ਨਹੀਂ ਤਾਂ ਮਿਸ਼ਰੀ ਲੈ ਸਕਦੇ ਹੋ। ਜਿਹੜਾ ਥੋੜ੍ਹਾ ਜਿਹਾ ਗੁੜ ਜਾਂ ਮਿਸ਼ਰੀ ਤੁਸੀਂ ਲਓਗੇ, ਜਿਹੜਾ ਗਾਂ ਦਾ ਕੱਚਾ ਦੁੱਧ ਹੋਵੇਗਾ ਉਸ ਦੁੱਧ ਦੇ ਵਿੱਚ ਤੁਸੀਂ ਮਿਸ਼ਰੀ ਲਈਏ ਤਾਂ ਮਿਸ਼ਰੀ ਦੇ ਕੁਝ ਕੁ ਦਾਣੇ ਪਾ ਦੇਣੇ ਆ। ਅਗਰ ਤੁਸੀਂ ਗੁੜ ਲਿਆਏ ਤਾਂ ਗੁੜ ਦੇ ਕੁਝ ਕੁ ਦਾਣੇ ਉਸ ਦੁੱਧ ਦੇ ਵਿੱਚ ਤੁਸੀਂ ਪਾ ਦੇਣੇ ਆ। ਉੱਪਰੋਂ ਹੌਲੀ ਹੌਲੀ ਇੱਕ ਚਮਚ ਦੇ ਨਾਲ ਤੁਸੀਂ ਮਿਕਸ ਕਰ ਲੈਣੇ ਆ, ਦੁੱਧ ਦੇ ਵਿੱਚ ਮਿੱਠਾ ਉਸ ਦੁੱਧ ਨੂੰ ਬਣਾ ਲੈਣਾ। ਉਸ ਤੋਂ ਬਾਅਦ ਦੇ ਵਿੱਚ ਤੁਹਾਡੇ ਘਰ ਦੇ ਵਿੱਚ ਜੇਕਰ ਤੁਲਸੀ ਦਾ ਪੌਦਾ ਹੈਗਾ ਤਾਂ ਠੀਕ ਹੈ, ਨਹੀਂ ਤਾਂ ਫਿਰ ਇਹ ਉਪਾਅ ਕਰਨ ਤੋਂ ਪਹਿਲਾਂ ਤੁਸੀਂ ਆਪਣੇ ਘਰ ਦੇ ਵਿੱਚ ਤੁਲਸੀ ਦਾ ਪੌਦਾ ਜ਼ਰੂਰ ਲੈ ਕੇ ਆਉਣਾ ਹੈ। ਤਾਂ ਤੁਸੀਂ ਇਹ ਜੋ ਮਿੱਠਾ ਦੁੱਧ ਤਿਆਰ ਕੀਤਾ ਹੋਵੇਗਾ ਇਸ ਨੂੰ ਤੁਸੀਂ ਇੱਕ ਚਮਚ ਦੇ ਨਾਲ ਜਿਹੜਾ ਤੁਲਸੀ ਦਾ ਪੌਦਾ ਤੁਹਾਡੇ ਘਰ ਦੇ ਵਿੱਚ ਗਮਲੇ 'ਚ ਲੱਗਿਆ ਉਸ ਗਮਲੇ ਦੇ ਵਿੱਚ ਤੁਸੀਂ ਥੋੜ੍ਹਾ ਜਿਹਾ ਚਮਚ ਦੇ ਨਾਲ ਇਹ ਦੁੱਧ ਤੁਸੀਂ ਪਾ ਦੇਣਾ ਹੈ। ਤੇ ਜਿਹੜਾ ਤੁਸੀਂ ਦੁੱਧ ਲੈਣਾ ਹੈ ਉਹ ਗਲਾਸ ਕੁ ਤਕਰੀਬਨ ਹੋਣਾ ਚਾਹੀਦਾ ਹੈ। ਤੇ ਇਹ ਜਿਹੜਾ ਦੁੱਧ ਹੈ ਤੁਸੀਂ ਇੱਕੇ ਵਾਰ ਤੁਲਸੀ ਦੇ ਪੌਦੇ ਨੂੰ ਨਹੀਂ ਪਾਉਣਾ ਗਾ, ਇਹ ਤੁਸੀਂ ਥੋੜ੍ਹਾ ਥੋੜ੍ਹਾ ਇੱਕ ਇੱਕ ਦੋ ਦੋ ਚਮਚ ਕਰਕੇ ਤੁਸੀਂ ਤੁਲਸੀ ਦੇ ਪੌਦੇ ਨੂੰ ਦੁੱਧ ਅਰਪਿਤ ਕਰ ਦੇਣਾ ਹੈ। ਇਹ ਉਪਾਅ ਕਰਦੇ ਸਮੇਂ ਤੁਸੀਂ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਜਿਹੜਾ ਤੁਸੀਂ ਦੁੱਧ ਅਰਪਿਤ ਕਰਨਾ ਤੁਲਸੀ ਦੇ ਪੌਦੇ ਨੂੰ ਤਾਂ ਉਹ ਦੁੱਧ ਕੱਚਾ ਹੋਣਾ ਚਾਹੀਦਾ, ਉਬਾਲੇ ਵਾਲਾ ਨਹੀਂ ਹੋਣਾ ਚਾਹੀਦਾ। ਤੁਸੀਂ ਕੱਚੇ ਦੁੱਧ ਦੇ ਨਾਲ ਇਹ ਉਪਾਅ ਕਰਨਾ ਹੈ ਤੇ ਗਾਂ ਦਾ ਦੁੱਧ ਹੀ ਹੋਣਾ ਚਾਹੀਦਾ ਹੈ। ਇਸੇ ਤਰੀਕੇ ਦੇ ਨਾਲ ਹੌਲੀ-ਹੌਲੀ ਕਰਕੇ ਤੁਸੀਂ ਸਾਰੇ ਦੁੱਧ ਨੂੰ ਤੁਲਸੀ ਦੇ ਪੌਦੇ ਨੂੰ ਅਰਪਿਤ ਕਰ ਦੇਣਾ ਹੈ ਤੇ ਸ਼੍ਰੀ ਹਰਿ ਵਿਸ਼ਨੂੰ ਤੇ ਮਾਂ ਤੁਲਸੀ ਦਾ ਧਿਆਨ ਕਰਦੇ ਹੋਏ ਤੁਸੀਂ ਇਸ ਉਪਾਅ ਨੂੰ ਕਰਨਾ ਹੈ। ਸੋ ਇਸੇ ਤਰੀਕੇ ਦੇ ਨਾਲ ਇਹ ਉਪਾਅ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ ਹੈ, ਤੁਸੀਂ ਜਿਹੜਾ ਤੁਲਸੀ ਦਾ ਪੌਦਾ ਹੋਵੇਗਾ, ਜਿਹੜੇ ਵੀ ਗਮਲੇ ਦੇ ਵਿੱਚ ਤੁਸੀਂ ਤੁਲਸੀ ਦਾ ਪੌਦਾ ਲਗਾਇਆ ਏ, ਤੁਸੀਂ ਥੋੜ੍ਹੀ ਜਿਹੀ ਹਲਦੀ ਲੈਣੀ ਹੈ, ਉਸ ਗਮਲੇ ਦੇ ਉੱਪਰ ਜਾਂ ਗਮਲੇ ਦੇ ਸਾਹਮਣੇ ਨੀਚੇ ਤੁਸੀਂ ਇੱਕ ਸਵਾਸਤਿਕ ਚਿੰਨ੍ਹ ਬਣਾਉਣਾ ਹੈ ਤੇ ਉਹ ਬਣਾਉਣ ਦੇ ਲਈ ਤੁਸੀਂ 1 ਚਮਚ ਜਾਂ 2 ਚਮਚ ਲੈਣੀ ਹੈ ਥੋੜ੍ਹੀ ਜਿਹੀ ਪੀਸੀ ਹੋਈ ਹਲਦੀ ਤੇ ਉਸ ਦਾ ਤੁਸੀਂ ਗਾੜਾ ਜਿਹਾ ਪੇਸਟ ਤਿਆਰ ਕਰ ਲੈਣਾ ਤੇ ਉਹ ਪੇਸਟ ਦਾ ਤੁਸੀਂ ਸਵਾਸਤਿਕ ਚਿੰਨ੍ਹ ਬਣਾਉਣਾ ਹੈ। ਤੇ ਜਿਹੜਾ ਸਵਾਸਤਿਕ ਚਿੰਨ੍ਹ ਬਣਾਉਣਾ ਹੈ ਉਸ ਦਾ ਕੀ ਮਤਲਬ ਹੈ ਇਸ ਉਪਾਅ ਦੇ ਨਾਲ? ਜੋ ਸਵਾਸਤਿਕ ਹੁੰਦਾ ਉਹ ਸ਼੍ਰੀ ਹਰੀ ਵਿਸ਼ਨੂੰ ਜੀ ਦਾ ਆਸਨ ਹੁੰਦਾ ਹੈ ਤੇ ਮਾਤਾ ਲਕਸ਼ਮੀ ਜੀ ਦਾ ਸਰੂਪ ਹੁੰਦਾ ਹੈ। ਸੋ ਇਸੇ ਤਰੀਕੇ ਦੇ ਨਾਲ ਜੇਕਰ ਤੁਸੀਂ ਇਸ ਉਪਾਅ ਨੂੰ ਪੂਰੇ ਵਿਸ਼ਵਾਸ ਦੇ ਨਾਲ ਇਸ ਦੀਵਾਲੀ ਤੋਂ ਪਹਿਲਾਂ ਪਹਿਲਾਂ ਆਪਣੇ ਘਰ ਦੇ ਵਿੱਚ ਤੁਸੀਂ ਕਰ ਲੈਂਦੇ ਹੋ, ਤਾਂ ਸਮਝ ਲਓ ਕਿ ਤੁਹਾਡੀ ਕਈ ਸਾਲਾਂ ਦੀ ਜਿਹੜੀ ਗਰੀਬੀ ਉਹ ਦੂਰ ਹੋ ਜਾਵੇਗੀ ਤੇ ਆਉਣ ਵਾਲੀਆਂ 7 ਪੀੜ੍ਹੀਆਂ ਤੱਕ ਤੁਹਾਨੂੰ ਕਦੇ ਵੀ ਧਨ ਤੇ ਗਰੀਬੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਤੇ ਇਸ ਦੇ ਨਾਲ ਨਾਲ ਜੇਕਰ ਤੁਸੀਂ ਇਹ ਉਪਾਅ ਕਰਦੇ ਸਮੇਂ ਆਪਣੇ ਘਰ ਦੇ ਵਿੱਚ ਤੁਲਸੀ ਦੇ ਪੌਦੇ ਦੇ ਕੋਲ ਇੱਕ ਦੇਸੀ ਘਿਓ ਦਾ ਦੀਵਾ ਤੁਸੀਂ ਜਗਾ ਦਿੰਦੇ ਹੋ, ਤਾਂ ਮਾਤਾ ਲਕਸ਼ਮੀ ਜੀ ਤੇ ਸ਼੍ਰੀ ਹਰੀ ਵਿਸ਼ਨੂੰ ਤੁਹਾਡੇ ਤੋਂ ਇਸ ਉਪਾਅ ਤੇ ਇਸ ਦੇਸੀ ਘਿਓ ਦੇ ਦੀਵੇ ਜਗਾਉਣ ਦੇ ਨਾਲ ਇੰਨਾ ਜ਼ਿਆਦਾ ਪ੍ਰਸੰਨ ਹੋ ਜਾਣਗੇ ਕਿ ਤੁਹਾਡੀਆਂ ਸਾਰੀਆਂ ਪ੍ਰੋਬਲਮ ਤੇ ਮੁਸ਼ਕਲਾਂ ਇਸ ਉਪਾਅ ਨੂੰ ਕਰਨ ਦੇ ਨਾਲ ਹੀ ਦੂਰ ਹੋ ਜਾਣਗੀਆਂ। ਤੇ ਇਹੀ ਉਪਾਅ ਤੁਸੀਂ ਸਵੇਰ ਦੇ ਸਮੇਂ ਕਰਨਾ ਹੈ ਤੇ ਜਿਹੜਾ ਤੁਸੀਂ ਦੀਵਾ ਦੇਸੀ ਘਿਓ ਦਾ ਤਿਆਰ ਕਰਕੇ ਜਗਾਉਣਾ ਹੈ ਉਹ ਤੁਸੀਂ ਸ਼ਾਮ ਦੇ ਸਮੇਂ ਹੀ ਜਗਾਉਣਾ ਹੈ। ਉਪਾਅ ਧਿਆਨ ਰੱਖੋ ਕਿ ਸਵੇਰ ਦੇ ਸਮੇਂ ਕਰਨਾ ਹੈ ਤੇ ਦੀਵਾ ਸ਼ਾਮ ਦੇ ਸਮੇਂ ਜਗਾਉਣਾ ਹੈ। ਸੋ ਇਸ ਉਪਾਅ ਨੂੰ ਕਰਨ ਦੇ ਨਾਲ ਤੁਸੀਂ ਤਾਂ ਧਨਵਾਨ ਬਣੋਗੇ ਹੀ ਬਣੋਗੇ, ਆਉਣ ਵਾਲੀਆਂ 7 ਪੀੜ੍ਹੀਆਂ ਵੀ ਤੁਹਾਡੀਆਂ ਧਨ ਦੇ ਨਾਲ ਮਾਲਾਮਾਲ ਹੋ ਜਾਣਗੀਆਂ ਜੇਕਰ ਤੁਸੀਂ ਇਸ ਉਪਾਅ ਨੂੰ ਪੂਰੇ ਵਿਸ਼ਵਾਸ ਦੇ ਨਾਲ ਕਰੋਗੇ ਤਾਂ। ਇਸੇ ਤਰੀਕੇ ਦੇ ਨਾਲ ਸਾਲ ਦੀ ਸਭ ਤੋਂ ਵਧੀਆ ਤੇ ਵੱਡਾ ਤਿਉਹਾਰ ਦੀਵਾਲੀ ਜੋ ਕਿ ਇਹ ਆਉਣ ਵਾਲਾ ਹੈ ਤੇ ਇਸ ਤਿਉਹਾਰ ਤੇ ਤੁਸੀਂ ਇਸ ਉਪਾਅ ਨੂੰ ਜ਼ਰੂਰ ਕਰਿਓ ਤੇ ਆਪਣੀਆਂ ਸਾਰੀਆਂ ਪ੍ਰੋਬਲਮ ਤੇ ਮੁਸ਼ਕਲਾਂ ਨੂੰ ਤੁਸੀਂ ਦੂਰ ਕਰ ਸਕਦੇ ਹੋ। ਇਸ ਤੋਂ ਇਲਾਵਾ ਇਹ ਸੀ ਪਹਿਲਾ ਉਪਾਅ ਤੇ ਗੱਲ ਕਰਦੇ ਹਾਂ ਦੂਸਰੇ ਉਪਾਅ ਦੀ। ਉਸ ਉਪਾਅ ਨੂੰ ਕਰਨ ਦੇ ਲਈ ਸਾਨੂੰ ਚਾਹੀਦਾ ਇੱਕ 10 ਰੁਪਏ ਦਾ ਸਿੱਕਾ ਤੇ ਜਾਂ ਫਿਰ ਤੁਸੀਂ 10 ਰੁਪਏ ਦਾ ਨੋਟ ਵੀ ਲੈ ਸਕਦੇ ਹੋ। ਇਹ ਉਪਾਅ ਉਹਨਾਂ ਲੋਕਾਂ ਦੇ ਲਈ ਜਿਹੜੇ ਕਹਿੰਦੇ ਆ ਕਿ ਮਿਹਨਤ ਦੇ ਬਾਵਜੂਦ ਸਾਡੇ ਘਰ ਦੇ ਵਿੱਚ ਪੈਸਾ ਨਹੀਂ ਆਉਂਦਾ ਜਾਂ ਸਾਡੇ ਘਰ ਦੇ ਵਿੱਚ ਬਰਕਤ ਨਹੀਂ ਪੈਂਦੀਗੀ, ਉਹ ਲੋਕ ਇਸ ਉਪਾਅ ਨੂੰ ਜ਼ਰੂਰ ਕਰਨ। ਜੇਕਰ ਦੀਵਾਲੀ ਤੋਂ ਪਹਿਲਾਂ ਤੁਸੀਂ ਇਹ ਉਪਾਅ ਆਪਣੇ ਘਰ ਦੇ ਵਿੱਚ ਕਰਦੇ ਹੋ ਤਾਂ ਤੁਹਾਡੇ ਘਰ ਦੇ ਵਿੱਚ ਮਾਤਾ ਲਕਸ਼ਮੀ ਜੀ ਦੀ ਕਿਰਪਾ ਹੋ ਜਾਵੇਗੀ ਤੇ ਤੁਹਾਡੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਹੋਵੇਗੀ। ਇਹ ਉਪਾਅ ਕਰਨ ਦੇ ਲਈ ਚਾਹੇ ਤੁਸੀਂ 10 ਰੁਪਏ ਦਾ ਸਿੱਕਾ ਲੈ ਲਓ ਜਾਂ ਫਿਰ ਨੋਟ ਲੈ ਲਓ ਤੇ ਇੱਕ ਤੁਸੀਂ ਲੈ ਲੈਣੀ ਹੈ ਮੌਲੀ, ਜਿਸ ਨੂੰ ਕਲਾਵਾ ਵੀ ਕਹਿੰਦੇ ਨੇ।
ਤੇ ਇਸ ਦੇ ਨਾਲ ਨਾਲ ਤੁਸੀਂ ਲੈਣੇ ਆ 2 ਲੌਂਗ। ਇਹ ਉਪਾਅ ਕਰਨ ਦੇ ਲਈ ਤੁਸੀਂ ਆਪਣੇ ਘਰ ਦੇ ਵਿੱਚ ਜਿਹੜਾ ਵੀ ਪਾਠ ਪੂਜਾ ਵਾਲਾ ਸਥਾਨ ਬਣਾਇਆ ਹੋਵੇਗਾ, ਤੁਸੀਂ ਉੱਥੇ ਬੈਠ ਜਾਣਾ ਹੈ ਤੇ ਉੱਥੇ ਬੈਠ ਕੇ ਜਿਹੜੇ ਵੀ ਪਰਮਾਤਮਾ ਨੂੰ ਮੰਨਦੇ ਹੋ ਉਹਨਾਂ ਨੂੰ ਤੁਸੀਂ ਯਾਦ ਕਰਨਾ ਹੈ ਤੇ ਉੱਥੇ ਬੈਠ ਕੇ 5 ਤੋਂ 10 ਮਿੰਟ ਆਪਣੇ ਪਰਮਾਤਮਾ ਨੂੰ ਯਾਦ ਕਰਦੇ ਸਮੇਂ ਜਿਹੜਾ ਵੀ ਸਿਮਰਨ ਕਰਦੇ ਹੋ ਉਹ ਕਰਨਾ ਹੈ। ਉਹ ਤੋਂ ਬਾਅਦ ਦੇ ਵਿੱਚ ਜਿਹੜੇ ਤੁਸੀਂ ਇਹ ਲੌਂਗ ਰੱਖੇ ਹੋਣਗੇ, ਇਹ ਲੌਂਗ ਨੇ ਜਿਹੜੇ ਹੁਣ ਕੋਈ ਆਮ ਨਹੀਂ ਰਹੇ, ਇਹ ਮੰਤਰਿਤ ਹੋ ਗਏ ਨੇ। ਤੇ ਇਹ ਜਿਹੜੇ 2 ਲੌਂਗ, ਚਾਹੇ ਤੁਸੀਂ 10 ਰੁਪਏ ਦਾ ਸਿੱਕਾ ਜਾਂ ਨੋਟ ਲਿਆ, ਇਹਨਾਂ 2 ਲੌਂਗਾਂ ਨੂੰ ਉਹਨਾਂ ਦੇ ਪੈਸਿਆਂ ਦੇ ਨਾਲ ਮੌਲੀ ਧਾਗੇ ਦੇ ਨਾਲ ਉੱਪਰੋਂ ਦੀ ਤੁਸੀਂ 7 ਵਾਰ ਉਸ ਨੂੰ ਲਪੇਟ ਕੇ ਤੇ ਤੁਸੀਂ 7 ਗੱਠਾਂ ਲਗਾ ਦੇਣੀਆਂ ਨੇ। 7 ਗੱਠਾਂ ਲਗਾਉਣ ਤੋਂ ਬਾਅਦ ਦੇ ਵਿੱਚ ਇਸ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਜਿਹੜਾ ਵੀ ਤੁਹਾਡਾ ਕੋਈ ਬਣਿਆ ਹੋਇਆ ਤਿਜੋਰੀ ਜਾਂ ਅਲਮਾਰੀ, ਜਿੱਥੇ ਵੀ ਤੁਸੀਂ ਆਪਣਾ ਜ਼ਰੂਰੀ ਸਮਾਨ ਰੱਖਦੇ ਹੋ, ਪੈਸੇ ਰੱਖਦੇ ਹੋ, ਉੱਥੇ ਤੁਸੀਂ ਇਸ ਨੂੰ ਰੱਖ ਦੇਣਾ ਹੈ। ਦੀਵਾਲੀ ਤੋਂ ਪਹਿਲਾਂ ਪਹਿਲਾਂ ਤੁਸੀਂ ਇਹ ਉਪਾਅ ਕਰਨਾ ਹੈ ਤੇ ਦੀਵਾਲੀ ਵਾਲੇ ਦਿਨ ਵੀ ਤੁਸੀਂ ਇਸੇ ਤਰੀਕੇ ਦੇ ਨਾਲ ਹੀ ਇਸ ਨੂੰ ਜਿੱਥੇ ਵੀ ਰੱਖਿਆ ਉੱਥੇ ਹੀ ਪਿਆ ਰਹਿਣ ਦੇਣਾ ਤੇ ਜਿੰਨਾ ਸਮਾਂ ਤੁਹਾਡੇ ਘਰ ਦੇ ਵਿੱਚ ਪੈਸੇ ਦੇ ਸੰਬੰਧੀ ਪ੍ਰੋਬਲਮ ਨਹੀਂ ਦੂਰ ਹੁੰਦੀ, ਓਨਾ ਸਮਾਂ ਤੁਸੀਂ ਇਹਨੂੰ ਪਏ ਰਹਿਣ ਦੇਣਾ ਤੇ ਉਸ ਤੋਂ ਬਾਅਦ ਦੇ ਵਿੱਚ ਜਦੋਂ ਤੁਹਾਡੀਆਂ ਪੈਸੇ ਦੇ ਸੰਬੰਧੀ ਸਾਰੀਆਂ ਪ੍ਰੋਬਲਮ ਦੂਰ ਹੋ ਜਾਂਦੀਆਂ ਨੇ ਤਾਂ ਤੁਸੀਂ ਇਸ ਪੈਸੇ ਨੂੰ 2 ਲੌਂਗ ਸਮੇਤ ਜਿਵੇਂ ਤੁਸੀਂ ਮੌਲੀ ਦੇ ਵਿੱਚ ਬੰਨੇ ਆ, ਇਹਨਾਂ ਨੂੰ ਜਿਹੜੇ ਵੀ ਤੁਸੀਂ ਧਾਰਮਿਕ ਸਥਾਨ ਤੇ ਜਾਂਦੇ ਹੋ ਉੱਥੇ ਜਾ ਕੇ ਤੁਸੀਂ ਉੱਥੇ ਚੜਾ ਕੇ ਆ ਸਕਦੇ ਹੋ ਤੇ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਹੈ। ਸੋ ਇਹ ਸੀ ਜੀ ਸਾਡੇ ਅੱਜ ਦੇ ਕੁਝ ਛੋਟੇ-ਛੋਟੇ 2 ਉਪਾਅ ਜੋ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸੇ ਨੇ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਜਾਣਕਾਰੀ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਆ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੀ। ਪਲੀਜ਼ ਸਾਡੀ ਵੀਡੀਓ ਤੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਪੋਰਟ ਜ਼ਰੂਰ ਕਰਿਓ, ਕਿਉਂਕਿ ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ। ਧੰਨਵਾਦ ਜੀ ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਜੀ।